ਦਿਨ ਦਿਹਾੜੇ ਸੋਨੇ ਦੀ ਹੋਈ ਵੱਡੀ ਲੁੱਟ, ਸੁਨਿਆਰੇ ਤੇ ਕਿਰਪਾਨਾਂ ਦੇ ਨਾਲ ਕੀਤਾ ਹਮਲਾ, ਭਾਰੀ ਮਾਤਰਾ 'ਚ ਸੋਨਾ ਲੈ ਕੇ ਫਰਾਰ ਹੋਏ ਲੁਟੇਰੇ। ਇੱਕ ਮਹੀਨੇ ਤੋਂ ਮਿਲ ਰਹੀਆਂ ਸਨ ਧਮਕੀਆਂ। CCTV ਦੇ ਵਿੱਚ ਕੈਦ ਹੋਈ ਘਟਨਾ, ਸੁਨਿਆਰੇ ਨੂੰ ਘੇਰ ਕੇ ਕੀਤਾ ਜਾਨਲੇਵਾ ਹਮਲਾ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਦਿਨ ਦਿਹਾੜੇ ਸੋਨੇ ਦੀ ਵੱਡੀ ਲੁੱਟ ਦੀ ਘਟਨਾ ਵਾਪਰੀ ਹੈ। ਤਾਂ ਦੱਸਦੀ ਕਿ ਅੰਤਰਯਾਮੀ ਕਲੋਨੀ ਦੇ ਰਹਿਣ ਵਾਲੇ ਇੱਕ ਸੁਨਿਆਰੇ ਮੁਖਤਿਆਰ ਸਿੰਘ ਨੂੰ ਫਲਾਵਰ ਸਕੂਲ ਨੇੜੇ ਕੁਝ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਘੇਰ ਕੇ ਕਿਰਪਾਨਾਂ ਦੇ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਹਮਲਾਵਰ ਲਗਭਗ 425 ਗ੍ਰਾਮ ਸੋਨਾ, ਜਿਸ ਦੀ ਕਿ ਕੀਮਤ ਲੱਖਾਂ ਰੁਪਏ ਦੱਸੀ ਜਾ ਰਹੀ ਹੈ, ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਕ ਮੁਖਤਿਆਰ ਸਿੰਘ ਸਵੇਰੇ ਜਦੋਂ 12 ਵਜੇ ਘਰੋਂ ਬੁਲੇਟ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਵੱਲ ਜਾ ਰਿਹਾ ਸੀ, ਇਸ ਦੌਰਾਨ ਪਹਿਲਾਂ ਤੋਂ ਪਲਾਨ ਕੀਤੀ ਸਾਜ਼ਿਸ਼ ਤਹਿਤ ਇੱਕ ਵਾਈਟ ਰੰਗ ਦੀ ਕਾਰ ਅਤੇ ਮੋਟਰਸਾਈਕਲ ਤੇ ਸਵਾਰ ਹਮਲਾਵਰਾਂ ਨੇ ਉਸ ਦਾ ਪਿੱਛਾ ਕੀਤਾ ਤੇ ਮੌਕੇ ਤੇ ਕਰੀਬ 12 ਤੋਂ 14 ਹਮਲਾਵਰ ਕਿਰਪਾਨਾਂ ਦੇ ਨਾਲ ਲੈਸ ਸਨ, ਜਿਨ੍ਹਾਂ ਨੇ ਸੁਨਿਆਰੇ ਉੱਤੇ ਤਾਬੜਤੋੜ ਹਮਲਾ ਕਰ ਦਿੱਤਾ। ਘਟਨਾ ਦੇ ਵਿੱਚ ਬੂਟਾ ਸਿੰਘ ਨੂੰ ਲੱਤਾਂ ਤੇ ਸਰੀਰ ਦੇ ਹੋਰ ਹਿੱਸਿਆਂ ਤੇ ਗੰਭੀਰ ਸੱਟਾਂ ਲੱਗੀਆਂ ਤੇ ਉਹਨਾਂ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਦੇ ਐਮਰਜੈਂਸੀ ਵਾਰਡ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਪਿਛਲੇ ਇੱਕ ਮਹੀਨੇ ਤੋਂ ਸੁਨਿਆਰੇ ਨੂੰ ਫਿਰੌਤੀ ਅਤੇ ਧਮਕੀ ਭਰੇ ਫੋਨ ਆ ਰਹੇ ਸਨ, ਜਿਸ ਸੰਬੰਧੀ ਪੁਲਿਸ ਨੂੰ ਵੀ ਸ਼ਿਕਾਇਤ ਦਿੱਤੀ ਗਈ ਹੈ। ਉਧਰ ਦੂਜੇ ਪਾਸੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੂੰ ਇਸ ਮਾਮਲੇ ਬਾਰੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੀ ਇਹ ਕਿਹਾ ਕਿ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਅਤੇ ਇਸ ਮਾਮਲੇ ਦੀ ਜਾਂਚ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਜਾਂਚ ਤੋਂ ਬਾਅਦ ਮੀਡੀਆ ਨੂੰ ਅਪਡੇਟ ਦਿੱਤੀ ਜਾਵੇਗੀ।
ਸੁਲਤਾਨ ਰੋਡ ਤੇ।
ਤੇ ਕੀ ਗੱਲਬਾਤ ਹੋਈ ਹੈ ਜਿਹੜੀ CCTV ਸਾਹਮਣੇ ਆਈ ਹੈ?
ਭਾਈ ਸਾਡੇ ਭਾਈ ਹੈਗੇ ਆ ਮੁਖੇ ਭਾਈ ਸਾਡੇ ਸਾਧੂ ਸਾਹਿਬ ਹੈਗੇ ਵੱਡੇ, ਉਹ ਘਰੋਂ ਨਿਕਲੇ ਤੇ ਘਰੋਂ ਨਿਕਲਦੇ ਤੇ ਉਹਨਾਂ ਦੇ ਗੁੰਡੇ ਉਹਨਾਂ ਮਗਰ ਲੱਗੇ ਸੀ, ਜਿਵੇਂ ਜਿਵੇਂ ਪਲਾਨ ਕੀਤਾ ਹੁੰਦਾ, ਪਹਿਲਾਂ ਹੀ ਪਲਾਨ ਕੀਤਾ ਸੀ।
ਹੂੰ ਹੂੰ ਹੂੰ
ਤੇ ਉਹ ਕਾਰ ਲਿਆ ਕੇ ਉਹਨਾਂ ਨੇ ਪਿੱਛੋਂ ਮੋਟਰਸਾਈਕਲ ਤੇ ਮਾਰੀ ਬੜੀ ਜ਼ੋਰ ਦੀ, ਤੇ ਬੜੀ ਜ਼ੋਰ ਦੀ ਮਾਰੀ, ਭਾਈ ਡਿੱਗ ਪਏ।
ਹੂੰ ਹੂੰ
ਭਾਈ ਡਿੱਗ ਪਏ ਤੇ ਉਹ ਪਿੱਛੇ ਵੇਖਿਆ ਤੇ ਵਿੱਚੋਂ ਕਾਰ ਚੋਂ ਬੰਦੇ ਨਿਕਲੇ, ਉਹਨਾਂ ਨੇ ਕਿਰਪਾਨਾਂ ਫੜੀਆਂ ਸੀ, 5-6 ਬੰਦਿਆਂ ਨੇ ਕਿਰਪਾਨਾਂ ਫੜੀਆਂ ਸੀ, ਹੈਗੇ 12-14 ਜਣੇ ਸੀ, ਤੇ ਉਹਨਾਂ ਨੇ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਲੱਤਾਂ ਦੇ।
ਹੂੰ। ਪਰ ਕਾਰਨ ਕੀ ਰਿਹਾ, ਕਿਉਂ ਇਹਨਾਂ ਦਾ?
ਕਾਰਨ ਭਾਜੀ ਵੇਖੋ, ਜਿਹੜਾ ਚੰਗਾ ਬੰਦਾ ਹੁੰਦਾ ਨਾ, ਚੰਗੇ ਕੰਮ ਕਰਦਾ, ਉਹ ਦੁਨੀਆ ਵੇਖ ਕੇ ਸੜਦੀ ਆ, ਈਰਖਾ ਕਰਦੀ ਆ, ਤੇ ਉਹ ਈਰਖਾ ਹੀ ਕੋਈ ਕਿਤੇ ਨਾ ਕਿਤੇ ਕਾਰਨ ਆ ਭਾਈ, ਹਨਾ।
ਹੂੰ ਹੂੰ
ਭਾਈ ਇਮਾਨਦਾਰ ਆ, ਭਲਾ ਕਰਨ ਵਾਲੇ ਭਾਈ ਮਾਰਕੀਟ ਦਾ, ਠੀਕ ਹੈ, ਸਾਰਿਆਂ ਦਾ ਕੰਮ ਉਹਨਾਂ ਦਾ ਸੁਨਿਆਰੇ ਦਾ ਵਾ।
ਕਾਹਦਾ ਕੰਮ ਕਰਦੇ?
ਫਿਰ ਭਾਈ ਕੋ 500 ਗ੍ਰਾਮ ਗੋਲਡ ਵੀ ਦੱਸਿਆ ਜਾਂਦਾ ਸੀ ਕਿ ਮਾਲ ਹੈਗਾ ਸੀ ਭਾਈ ਦੀ ਜੇਬ 'ਚ, ਹਨਾ, ਜਿਵੇਂ ਦੁਕਾਨ ਤੋਂ ਘਰ ਜਾਣਾ ਹੁੰਦਾ, ਘਰੋਂ ਦੁਕਾਨ ਤੇ ਜਾਣਾ ਹੁੰਦਾ, ਤੇ ਉਹ ਵੀ ਹੈਗਾ ਸੀ, ਤੇ ਉਹ ਵੀ ਖੋਹ ਕੇ ਲੈ ਗਏ ਆ। ਤੇ ਬੜੀ ਬੁਰੀ ਤਰੀਕੇ ਭਾਈ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਸ ਟਾਈਮ ਭਾਈ ਬਹੁਤ ਸੀਰੀਅਸ ਆ, ਐਮਰਜੈਂਸੀ 'ਚ ਹੈਗਾ, ਤੁਸੀਂ ਦੇਖਿਆ ਬਣੇ ਤੇ ਨੇ।
ਹੂੰ।
ਤੇ ਕਿੱਥੇ ਹੋਈ?
ਕਿਹੜੀ ਚੀਜ਼ ਨਾਲ ਹਮਲਾ ਕੀਤਾ ਗਿਆ ਇਹਨਾਂ ਤੇ?
ਕਿਰਪਾਨਾਂ ਦੇ ਨਾਲ, ਕਿਰਪਾਨਾਂ ਦੇ ਨਾਲ। ਇਹ ਕਿਹੜਾ ਅੰਤਰਜਾਮੀ ਕਲੋਨੀ ਦੇ ਲਾਗੇ ਹੀ ਰਾਂਝੇ ਦੀ ਹਵੇਲੀ ਕਰਕੇ ਹੈਗਾ ਵਾ, ਉੱਥੇ ਭਾਈ ਘਰੋਂ ਹੀ ਨਿਕਲੇ ਸੀ ਅਜੇ ਹਨਾ, 12 ਕੁ ਵਜੇ ਦਾ ਟਾਈਮ ਸੀ।
ਤੇ ਕਿੱਥੇ ਜਾ ਰਹੇ, ਬੁਲਟ ਤੇ ਕਿ ਮੋਟਰਸਾਈਕਲ ਤੇ?
ਬੁਲਟ ਤੇ ਜਾ ਰਹੀ, ਬੁਲਟ ਤੇ ਜਾ ਰਹੇ ਸੀ ਤੇ ਆਪਣੀ ਦੁਕਾਨ ਤੇ ਜਾ ਰਹੇ ਸੀ।
ਕਿਹੜੀ ਜਗ੍ਹਾ ਜਾ ਰਹੇ ਸੀ?
ਤੇ ਉਹ ਗੱਡੀ ਦਾ ਨਾਂ ਨੀਚੇ ਕਨਾ ਆਪਾਂ ਹਜੇ ਦੇਖਿਆ ਤੇ ਵਾਈਟ ਰੰਗ ਦੀ ਗੱਡੀ ਗਈ ਆ ਤੇ ਉਹ ਉਹਨਾਂ ਨੇ ਮਾਰੀ ਆ ਤੇ ਕਿਰਪਾਨਾਂ ਮਾਰੀਆਂ ਉਹਨਾਂ ਨੇ ਬਹੁਤ ਜ਼ਿਆਦੀਆਂ, ਲੱਤਾਂ ਤੇ ਮਾਰੀਆਂ, ਬੜੇ ਬੜੇ ਮਤਲਬ ਕਿ ਭਾਈ ਸੀਰੀਅਸ ਆ।
ਗੱਡੀ ਕਿਹੜੀ ਹੈ ਜਿਹੜੀ ਉਹਦੇ ਵਿੱਚ ਆ?
ਮਹਾਰਾਜ ਕਿਰਪਾ ਕਰਨ ਬਚ ਜਾਣ। ਗੁਰੂ ਰਾਮਦਾਸ ਹਸਪਤਾਲ ਵਾਲਿਆਂ ਨੇ।
ਪਹਿਲਾਂ ਵੀ ਇਹਨਾਂ ਦਾ ਝਗੜਾ ਆਇਆ ਉਹ ਪਾਰਟੀ ਦੇ ਨਾਲ?
ਉਹ ਪਾਰਟੀ ਨਾਲ ਪਹਿਲੋਂ ਝਗੜਾ ਨਹੀਂ ਹੋਇਆ, ਉਹ ਪਾਰਟੀ ਦੇ ਨਾਲ ਮਤਲਬ ਕਿ ਉਹ ਇੱਕ ਹਿਸਾਬ ਦਾ ਜਿਵੇਂ ਹੁੰਦਾ ਨਹੀਂ ਪਤਾ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਮਾਰਨਾ ਚਾਹੁੰਦਾ ਵਾ, ਕਰਨਾ ਚਾਹੁੰਦਾ ਵਾ। ਤੇ ਭਾਈ ਨੇ ਉਹਦੀ ਦਰਖਾਸਤ ਵੀ ਥਾਣੇ ਦਿੱਤੀ ਸੀ ਤੇ ਉਹ ਥਾਣੇ ਦਰਖਾਸਤ ਦੇ ਕੇ ਫਿਰ ਮਾਰਕੀਟ ਵਾਲਿਆਂ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ ਕਿ ਨਹੀਂ ਜੀ ਹਨਾ। ਤੇ ਉਹਨਾਂ ਨੇ ਉਹ ਗੱਲ ਉਸ ਟਾਈਮ ਤੇ ਮਹੀਨਾ ਹੋ ਗਿਆ ਪੁਰਾਣੀ ਗੱਲ ਤੇ ਉਹਨੂੰ ਠੰਡੀ ਕਰ ਲਿਆ, ਠੀਕ ਹੈ ਨਾ। ਹੁਣ ਉਹਨਾਂ ਨੇ ਪਲਾਨ ਕਰਕੇ ਤੇ ਭਾਈ ਨੂੰ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਭਾਈ ਦੀ ਐਟਮ ਹਾਲਤ ਬਹੁਤ ਬੁਰੀ ਆ। ਤੁਸੀਂ ਦੇਖਿਆ ਵਿੱਕੀ ਕੰਡਾ ਹੈਗਾ ਵਾ, ਕਿ ਨਾਮ ਐਕਸ ਕਾਉਂਸਲਰ, ਤੇ ਉਹਦਾ ਕੰਮ ਤੇ ਕੋਈ ਨਹੀਂ ਕਰਦਾ, ਉਹ ਕਹਿੰਦਾ ਇਸ ਤਰ੍ਹਾਂ ਹੀ ਸਮੈਕੀਆ ਹੈਗਾ ਵਾ, ਵਿਹਲਾ ਤੁਰਿਆ ਫਿਰਦਾ ਵਾ, ਕਦੀ ਕਿਸੇ ਕੋ ਪੈਸੇ ਮੰਗ ਲਏ, ਕਦੀ ਕਿਸੇ ਕੋ ਪੈਸੇ ਮੰਗ ਲਏ, ਇਸ ਤਰ੍ਹਾਂ ਹੀ ਆ।
ਹੈਗੇ ਕੌਣ ਨੇ ਜਿਨ੍ਹਾਂ ਨੇ ਹਮਲਾ ਕੀਤਾ? ਕਾਹਦਾ ਕੰਮ ਉਹਨਾਂ ਦਾ?
ਭਾਈ ਕੋ ਵੀ ਇੱਕ ਦੋ ਵਾਰੀ ਪੈਸੇ ਮੰਗਣ ਆਇਆ, ਪੈਸੇ ਮੰਗਣ ਕਰਕੇ ਵੀ ਭਾਈ ਨੇ ਉਹਨੂੰ ਭਜਾਇਆ ਕਿ ਭਰਾ ਅਸੀਂ ਮਿਹਨਤੀ ਬੰਦੇ, ਅਸੀਂ ਤੈਨੂੰ ਕਿੱਥੋਂ ਪੈਸੇ ਦੇ ਦਈਏ ਬਾਰ-ਬਾਰ। ਉਹਨੂੰ ਇਸ ਗੱਲ ਦੀ ਵੀ ਅੱਗ ਲੱਗੀ ਕਿ ਮੇਰੀ ਬੇਇੱਜ਼ਤੀ ਕਿਉਂ ਕੀਤੀ ਹੈ ਯਾਰ। ਬੇਇੱਜ਼ਤੀ ਅਸੀਂ ਕਿਹੜਾ ਕੋਈ ਉਹ ਥੋੜੀ ਕਿ ਸਾਡੇ ਕੋਲ ਫ੍ਰੀ ਦੇ ਪੈਸੇ, ਅਸੀਂ ਤੇ 10 ਰੁਪਏ ਵੀ ਨਹੀਂ ਕਿਸੇ ਨੂੰ ਫ੍ਰੀ ਦੇ ਦੇ ਸਕਦੇ। ਤੇ ਉਹ ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ, ਪੁਲਿਸ ਠੰਡੀ ਆ ਤੇ ਬੰਦੇ ਵੀ ਆਜ਼ਾਦ ਤੁਰੇ ਫਿਰਦੇ ਆ।
ਤੇ ਪੁਲਿਸ ਪਹੁੰਚੀ, ਪੁਲਿਸ ਨੇ ਕੀ?
ਇੰਨਾ ਵੱਡਾ ਐਕਸੀਡੈਂਟ ਹੋਏ ਸ਼ਹਿਰ ਦੇ ਵਿੱਚ।
ਕਾਰਨ ਕੀ ਸਮਝਦੇ?
Chardikla Time TV ਲਈ ਅੰਮ੍ਰਿਤਸਰ ਤੋਂ ਪੱਤਰਕਾਰ ਬਬਲੂ ਮਹਾਜਨ ਤੇ ਹਰਦੇਵ ਪ੍ਰਿੰਸ ਦੀ ਖਾਸ ਰਿਪੋਰਟ।